ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਬਹੁਤ ਵਧੀਆ ਮਕਾਨ ਲੈ ਕੇ ਆਇਆ। ਇਹ ਮਕਾਨ ਦੇਖ ਲਓ, ਸਾਹਮਣੇ ਵਾਲੇ ਪਾਸੇ ਦੁਕਾਨ ਹੈ। ਆ ਦਿਖਾਉਣਾ ਤੁਹਾਨੂੰ ਦੁਕਾਨ ਹੈ, ਦੇਖ ਲਓ, ਫਰੰਟ ਦੇਖ ਲਓ, ਇਹ ਦੁਕਾਨ ਹੈ। ਹੁਣ ਇਹ ਬਾਈ ਜਿਹੜੇ ਹੈਗੇ ਆ ਦੁਕਾਨ ਦੇ ਤੌਰ ਤੇ ਇਹਨੂੰ ਨਹੀਂ ਵਰਤ ਰਹੇ। ਤੇ ਅੰਦਰਲੇ ਪਾਸੇ ਦੇਖੀਏ ਆਪਾਂ, ਇਹਨੂੰ ਡਰਾਇੰਗ ਰੂਮ ਇਹਨਾਂ ਨੇ ਬਣਾਇਆ ਹੋਇਆ। ਤੁਸੀਂ ਇਹਨੂੰ ਦੁਕਾਨ ਵੀ ਬਣਾ ਸਕਦੇ ਹੋ, ਬਿਜ਼ਨਸ ਚਲਾ ਸਕਦੇ ਹੋ ਇੱਥੇ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਅੱਗੇ ਚੱਲ ਕੇ ਇਹ ਗੈਲਰੀ ਆ ਗਈ ਤੇ ਨਾਲ ਜਿਹੜੇ ਹੈਗੇ ਵਾਸ਼ਰੂਮ ਦੇਖ ਰਹੇ ਹੋ ਤੁਸੀਂ, ਤੇ ਨਾਲ ਉੱਪਰ ਪੌੜੀਆਂ ਚੜ੍ਹਦੇ ਤੇ ਲਾਂਡਰੀ ਏਰੀਆ ਆ ਗਿਆ, ਤੇ ਨਾਲ ਇਧਰਲੇ ਪਾਸੇ ਕਿਚਨ ਹੈ, ਤੇ ਨਾਲ ਜਿਹੜੇ ਹੈਗਾ ਲੈਫਟ ਸਾਈਡ ਨੂੰ ਮਤਲਬ ਪ੍ਰੈਸ ਵਗੈਰਾ ਤੁਸੀਂ ਕੱਪੜੇ ਕਰ ਸਕਦੇ ਹੋ। ਤੇ ਇਹ ਆ ਗਿਆ ਜੀ ਬੈੱਡਰੂਮ, ਇਹ ਬੈੱਡਰੂਮ ਆ ਗਿਆ। ਬਹੁਤ ਵਧੀਆ ਜੀ ਤਿਆਰ ਕੀਤਾ ਹੋਇਆ ਮਕਾਨ ਹੈ। ਤੇ ਇਹ ਬੈੱਡਰੂਮ ਆ ਗਿਆ ਤੇ ਨਾਲ ਵਾਲੇ ਪਾਸੇ ਇੱਕ ਹੋਰ ਬੈੱਡਰੂਮ ਆਊਗਾ। ਦੋ ਬੈੱਡਰੂਮ ਹੈ। ਆ ਲਓ ਜੀ, ਇਹ ਦੂਸਰਾ ਬੈੱਡਰੂਮ ਹੈ। ਤੇ ਇਹ ਬੈੱਡਰੂਮ ਤੁਸੀਂ ਫੈਮਿਲੀ ਜੇਕਰ ਛੋਟੀ ਹੈ ਤਾਂ ਤੁਸੀਂ ਇਹਨੂੰ ਸਟੋਰ ਵੀ ਬਣਾ ਸਕਦੇ ਹੋ। ਤੇ ਦੂਸਰਾ ਦਰਵਾਜ਼ਾ ਦਿਖਾਉਣਾ, ਇਹ ਹੈਗਾ ਜੀ ਪਿਛਲਾ ਦਰਵਾਜ਼ਾ। ਪਿਛਲੇ ਦਰਵਾਜ਼ੇ ਦੀ ਖਾਸੀਅਤ ਇਹ ਆ ਵੀ ਗਲੀ ਬੜੀ ਚੌੜੀ ਆ, ਤਾਂ ਤੁਹਾਡੇ ਵਹੀਕਲ ਵੀ ਇੱਕ ਦੋ ਵਹੀਕਲ ਹੈਗੇ ਤਾਂ ਤੁਸੀਂ ਆਸਾਨੀ ਦੇ ਨਾਲ ਇੱਥੇ ਖੜ੍ਹਾ ਸਕਦੇ ਹੋ। ਤੇ ਉੱਪਰੋਂ ਮੈਂ ਤੁਹਾਨੂੰ ਦਿਖਾਉਣਾ ਗਾ ਮਕਾਨ। ਇਹ ਬੈਕ ਸਾਈਡ ਹੈ ਜੀ ਮਕਾਨ ਦੀ, ਤੇ ਇਹ ਬੈਕ ਸਾਈਡ ਹੈ। ਪਹਿਲਾਂ ਤੁਸੀਂ ਫਰੰਟ ਦੇਖਿਆ, ਬਹੁਤ ਸੋਹਣਾ ਮਕਾਨ ਹੈ। ਜੇਕਰ ਖਰੀਦਣਾ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣਾ ਕੋਈ ਮਕਾਨ ਵੇਚਣਾ ਤਾਂ ਸਾਡੇ ਨਾਲ ਸੰਪਰਕ ਕਰ ਲਓ, ਫ੍ਰੀ ਦੇ ਵਿੱਚ ਤੁਹਾਡੀ ਵੀਡੀਓ ਅਪਲੋਡ।